ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਸੈਂਟਰ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਦੇਣੀ ਆ ਨਾ, ਸਾਰੀ ਤੁਹਾਡੇ ਨਾਲ ਗੱਲਾਂ ਬਾਤਾਂ ਹੀ ਕਰਦੇ ਆ। ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਸੀਗੇ ਹਨਾ, ਭੈਣਾਂ ਦੀ ਫਰਮਾਇਸ਼ ਤੇ ਇਹ ਵਾਲੀ ਵੀਡੀਓ ਜਿਹੜੀ ਹੈਗੀ ਆਪਾਂ ਬਣਾ ਰਹੇ ਆ। ਤੇ ਹੁਣ ਜਿਹੜਾ ਹੈਗਾ ਪਹਿਲਾ ਕਮੈਂਟ ਸੀਗਾ ਜੀ ਕਿ ਸਟੈਂਡ ਦੱਸੋ ਵੀ ਇਹਦੀ ਲੰਬਾਈ ਚੌੜਾਈ ਕਿੰਨੀ ਹੈ। ਇਹ ਜਿਹੜਾ ਆਪਣੀ ਮਸ਼ੀਨ ਦਾ ਸਟੈਂਡ ਬਣਵਾਇਆ ਹੋਇਆ, ਦੇਖੋ ਜੀ, ਇਹ ਟਾਇਰ ਲਾ ਕੇ ਬਣਵਾਇਆ ਹੋਇਆ। ਮੈਨੂੰ ਜਿਹੜਾ ਨੀਚੇ ਬੈਠ ਕੇ ਸਿਲਾਈ ਕਰਨਾ ਪਸੰਦ ਹੈਗਾ, ਕਿਉਂਕਿ ਮੇਰੇ ਕੋਲੇ ਉੱਪਰ ਪੈਰ ਵਾਲਾ ਫੱਟਾ ਵੀ ਹੈਗਾ, ਉਹਦੇ ਤੇ ਵੀ ਮੈਂ ਕਰ ਸਕਦੀ ਹਾਂ, ਉਹਦੇ ਤੇ ਵੀ ਕਰ ਲੈਂਦੀ ਹਾਂ, ਪਰ ਜਿਹੜਾ ਮੈਨੂੰ ਸੌਖਾ ਲੱਗਦਾ ਉਹ ਨੀਚੇ ਬੈਠ ਕੇ ਹੀ ਲੱਗਦਾ ਹੈ ਨਾ। ਤੇ ਦੇਖੋ ਆਪਣਾ ਇਹ ਵਾਲਾ ਸਟੈਂਡ ਬਣਵਾਇਆ ਹੋਇਆ ਲੋਹੇ ਦਾ ਤੇ ਨੀਚੇ ਟਾਇਰ ਲਾ ਕੇ। ਇਹਦੇ ਬਾਰੇ ਬਹੁਤ ਸਾਰੇ ਕਮੈਂਟ ਸੀਗੇ ਕਿ ਇਹਦੀ ਲੰਬਾਈ ਚੌੜਾਈ ਦੱਸੋ। ਮੈਂ ਹੁਣ ਇਹਦੀ ਲੰਬਾਈ ਦੱਸਣ ਲੱਗੀ ਹਾਂ ਜੀ। ਦੇਖੋ, ਇਹਦੀ ਸਾਢੇ ਕੁ ਸੱਤ ਇੰਚ ਦੀ ਲੰਬਾਈ ਹੈਗੀ ਹੈ, ਜਿਹੜੀ ਟਾਇਰਾਂ ਟਾਇਰਾਂ ਦੇ ਸਮੇਤ ਸਾਢੇ ਸੱਤ ਇੰਚ ਦੀ ਇਹਦੀ ਉਚਾਈ ਹੈਗੀ ਹੈ। ਜਿਹੜੀ ਇੱਧਰੋਂ ਚੌੜਾਈ ਹੈਗੀ ਉਹ ਤੁਸੀਂ ਆਪਣੀ ਮਸ਼ੀਨ ਦੇ ਹਿਸਾਬ ਨਾਲ ਕਰ ਸਕਦੇ ਹੋ। ਇਹ ਜਿਹੜਾ ਸਟੈਂਡ ਹੈ ਕਿਤੋਂ ਬਣਿਆ ਬਣਾਇਆ ਨਹੀਂ ਮਿਲਦਾ ਜੀ, ਇਹ ਤੁਸੀਂ ਮਿਸਤਰੀ ਤੋਂ ਬਣਵਾ ਸਕਦੇ ਹੋ ਜਿਹੜੇ ਬਿਲਡਿੰਗ ਦਾ ਕੰਮ ਕਰਦੇ ਆ, ਜਿਹੜੇ ਮਤਲਬ ਕਿ ਬਿਲਡਿੰਗ ਦਾ ਕੰਮ ਕਰਦੇ ਆ, ਵਰਕਸ਼ਾਪ ਵਾਲੇ ਮਿਸਤਰੀ ਹਨਾ, ਉਹ ਬਣਾਉਂਦੇ ਨੇ। ਤੁਸੀਂ ਇਹ ਕਿੱਦਾਂ ਬਣਾਉਣੇ, ਜਿਹੜਾ ਇਹ ਵਾਲਾ ਆਪਣਾ ਡੱਬਾ ਹੁੰਦਾ ਹੈ, ਇਹ ਵਾਲਾ ਬਾਕਸ ਹਨਾ ਮਸ਼ੀਨ ਦਾ, ਇਹ ਦੇਖੋ ਇਹ ਵਾਲਾ ਆਪਣਾ ਹੁੰਦਾ, ਇਹਨੂੰ ਤੁਸੀਂ ਨਾਲ ਦੇ ਦਿਓ, ਮਸ਼ੀਨ ਕੱਢ ਲਓ, ਇਹ ਖਾਲੀ ਜਿਹੜਾ ਹੈਗਾ ਡੱਬਾ ਤੁਸੀਂ ਮਸ਼ੀਨ ਵਾਲਾ ਮਿਸਤਰੀ ਨੂੰ ਦੇ ਦਿਓ, ਇਹਦੇ ਜਿਹੜਾ ਸਾਈਜ਼ ਦਾ ਹੀ ਉਹ ਬਣਾਊਗਾ ਸਟੈਂਡ। ਲੰਬਾਈ ਜ਼ਰੂਰ ਦੱਸ ਦਿਓ, ਬਹੁਤ ਭੈਣਾਂ ਲੰਬਾਈ ਪੁੱਛ ਰਹੀਆਂ ਤੇ ਦੇਖੋ ਲੰਬਾਈ ਮੈਂ ਤੁਹਾਨੂੰ ਦੱਸਤੀ ਕਿ ਸਾਢੇ ਸੱਤ ਇੰਚ ਇਹਦੀ ਲੰਬਾਈ ਹੈਗੀ ਹੈ ਜੀ, ਸੱਤ ਪੁਆਇੰਟ ਪੰਜ। ਜੇ ਤੁਸੀਂ ਟਾਇਰਾਂ ਤੋਂ ਬਗੈਰ ਨਾਪਦੇ ਹੋ ਤਾਂ ਦੇਖੋ ਸਵਾ ਕੁ ਪੰਜ ਇੰਚ ਆਉਂਦੀ ਹੈ ਟਾਇਰਾਂ ਤੋਂ ਬਗੈਰ। ਟਾਇਰ ਵੀ ਲਾਏ ਹੋਏ ਆ ਮਿਸਤਰੀ ਨੇ, ਇਹ ਮਿਸਤਰੀ ਤੋਂ ਬਣਵਾਇਆ ਹੋਇਆ ਸਾਡਾ, ਦੱਸ ਕੇ ਇਹ ਵਾਲਾ ਚੀਜ਼ ਦੇ ਹਿਸਾਬ ਨਾਲ ਮਿਸਤਰੀ ਬਣਾਉਣਗੇ। ਇਹ ਤੁਸੀਂ ਨਾਲ ਦੇ ਦਿਓ, ਤੁਹਾਨੂੰ ਨਾਪ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹ ਆਪਣਾ ਜਿਹੜਾ ਹੈਗਾ ਜਿਹਦੇ ਆਪਣੇ ਆਪਣੇ ਉੱਪਰ ਮਸ਼ੀਨ ਰੱਖੀ ਹੁੰਦੀ ਹੈ ਹਨਾ, ਬਾਕਸ ਜਿਹਾ, ਇਹ ਤੁਸੀਂ ਨਾਲ ਦੇ ਦਿਓ, ਇਹਨੂੰ ਨਾਪ ਕੇ ਮਿਸਤਰੀ ਨੇ ਆਪਣੇ ਆਪ ਤੁਹਾਨੂੰ ਜਿਹੜਾ ਬਣਾ ਕੇ ਦੇ ਦੇਣਾ। ਬਾਕੀ ਤੁਸੀਂ ਆਪਦੇ ਟਾਇਰ ਵਗੈਰਾ ਹਨਾ ਲਿਆ ਕੇ ਦੇ ਦਿਓ। ਮੈਂ ਆਪਦੇ ਟਾਇਰ ਲਿਆ ਕੇ ਦਿੱਤੇ ਸੀਗੇ ਜੀ। ਇਹ ਜਿਹੜੇ ਬਹੁਤ ਮਜ਼ਬੂਤ ਟਾਇਰ ਨੇ, ਕਾਫੀ ਸਾਲ ਹੋ ਗਏ ਇਹਨੂੰ ਬਣੇ ਨੂੰ, ਕੋਈ ਟਾਇਰ ਕਿਤੋਂ ਟੁੱਟਿਆ ਵਗੈਰਾ ਨਹੀਂ, ਬਹੁਤ ਵਧੀਆ ਨੇ, ਨਾ ਘਸੇ ਨੇ। ਦੇਖੋ ਚਾਰ ਚੁਫੇਰੇ ਨੂੰ ਇਹ ਵਾਲੇ ਟਾਇਰ ਆਪਣੇ ਰੁੜਦੇ ਆ, ਜਿੱਧਰ ਨੂੰ ਮਰਜ਼ੀ ਮੋੜ ਲਓ ਮਸ਼ੀਨ, ਚਾਹੇ ਆਪਾਂ ਇੱਧਰ ਨੂੰ ਮੋੜ ਲਓ, ਚਾਹੇ ਸਿੱਧੀ ਮੋੜ ਲਓ, ਚਾਹੇ ਇੱਧਰ ਨੂੰ ਮੋੜ ਲਓ, ਸਾਰੇ ਪਾਸੇ ਮੁੜਦੀ ਹੈ। ਕਿਉਂਕਿ ਇਹ ਅੰਬਰੇਲਾ ਮਸ਼ੀਨ ਹੁੰਦੀ ਹੈ ਜਿਹੜੀ ਬਹੁਤ ਜ਼ਿਆਦਾ ਭਾਰੀ ਹੁੰਦੀ ਹੈ ਹਨਾ। ਇਹ ਮੇਰੀ ਹਾਈ ਕੁਆਲਿਟੀ ਦੀ ਜਿਹੜੀ ਹੈਗੀ ਅੰਬਰੇਲਾ ਮਸ਼ੀਨ ਹੈਗੀ ਹੈ ਜੀ, ਮੋਟਰ ਵਗੈਰਾ ਲੱਗੀ ਹੋਈ ਹੈ ਆਪਣੀ। ਇਹ ਭਾਰੀ ਹੈ ਮਸ਼ੀਨ, ਜਿੱਦਾਂ ਆਪਾਂ ਕੋਈ ਝਾੜੂ ਪੋਚਾ ਲਾਉਣੇ ਆ ਹਨਾ। ਪਹਿਲਾਂ ਮੇਰੇ ਫੱਟੇ ਤੇ ਰੱਖੀ ਹੋਈ ਸੀਗੀ, ਜਿਹੜਾ ਆਪਾਂ ਨੀਚੇ ਫੱਟਾ ਰੱਖ ਕੇ ਟੇਲਰਾਂ ਕੋਲੇ ਹੁੰਦਾ, ਉਹ ਫੱਟਾ ਬਣਵਾਇਆ ਹੋਇਆ ਸੀਗਾ ਮੇਰਾ ਕਾਫੀ ਬੜਾ, ਤੇ ਉਹਦੇ ਤੋਂ ਮੈਨੂੰ ਹੈਗਾ ਨੀਚੋਂ ਮੈਨੂੰ ਔਖਾ ਲੱਗਦਾ ਸੀ ਜੀ, ਜਿਵੇਂ ਆਪਾਂ ਕੂੜਾ ਵਗੈਰਾ ਕੱਢਦੇ ਹਾਂ ਨਾ, ਝਾੜੂ ਵਗੈਰਾ ਲਾਉਣੇ, ਉਹ ਮੈਨੂੰ ਔਖਾ ਲੱਗਦਾ ਸੀ। ਜੇ ਪੀੜ੍ਹੀ ਤੇ ਵੀ ਰੱਖ ਕੇ ਮੈਂ ਸਿਲਾਈ ਕਰਦੀ ਸੀ, ਮੈਨੂੰ ਚੱਕਣੀ ਧਰਨੀ ਬਹੁਤ ਔਖੀ ਲੱਗਦੀ ਸੀ। ਹੁਣ ਜਦੋਂ ਮੈਂ ਇੱਥੇ ਹੀ ਸਿਲਾਈ ਕਰਦੀ ਹਾਂ ਬੈਠ ਕੇ, ਮੈਂ ਫਿਟਿੰਗ ਵਗੈਰਾ ਦੀਆਂ ਨਿਸ਼ਾਨ ਲਾਉਣੇ ਹੁੰਦੇ ਆ ਤਾਂ ਮੈਂ ਇਹਨੂੰ ਇਸ ਤਰ੍ਹਾਂ ਕਰ ਦਿੰਦੀ ਹਾਂ। ਇੱਥੇ ਜਿਵੇਂ ਮੈਂ ਮਰਜ਼ੀ ਧਰ ਕੇ ਇਸ ਤਰ੍ਹਾਂ ਨਿਸ਼ਾਨ ਵੀ ਲਾ ਲੈਂਦੀ ਹਾਂ, ਤੇ ਜਦੋਂ ਆਪਾਂ ਨੇ ਸਿਲਾਈ ਕਰਨੀ ਹੁੰਦੀ ਹੈ ਇਸ ਤਰ੍ਹਾਂ ਕਰ ਲੈਂਦੇ ਹਾਂ। ਇਹ ਹੈਗਾ ਜੀ ਆਪਣਾ, ਚਲੋ ਹੈਗਾ stand ਬਾਰੇ। ਉਸ ਤੋਂ ਬਾਅਦ ਜਿਹੜਾ ਆਪਣੀ ਇਹ ਲਾਈਟ ਬਾਰੇ ਹਨਾ, ਇਹ ਲਾਈਟ ਦਾ ਆਪਾਂ ਦੱਸਿਆ ਸੀਗਾ ਮਸ਼ੀਨ ਤੇ ਲੱਗਦੀ ਹੈ ਹਨਾ, ਤੇ ਆਪਣੇ ਕੋਲੇ ਬਹੁਤ ਜ਼ਿਆਦਾ ਕਮੈਂਟ ਆਏ ਨੇ, ਬਹੁਤ ਹੀ ਜ਼ਿਆਦਾ ਸਾਡੀਆਂ ਸੇਲ ਹੋਈਆਂ ਨੇ ਜੀ, ਲਾਈਟ ਵੀ ਤੇ ਮਸ਼ੀਨ ਦਾ ਪੈਰ ਵੀ, ਜਿਹੜਾ ਪਾਈਪਿੰਗ ਲਾਉਂਦਾ ਆ ਪੈਰ, ਉਹ ਵਾਲਾ ਪੈਰ। ਇਹ ਤਾਂ ਹੁਣ ਸਿੰਪਲ ਚਾੜਿਆ ਹੋਇਆ, ਜਿਹੜਾ ਇਸ ਤਰ੍ਹਾਂ ਹੀ ਪ੍ਰੈਸ ਹੁੰਦਾ ਹੈ ਨਾ। ਇੱਕ ਭੈਣ ਦਾ ਵਿੱਚ ਕਿਸੇ ਦਾ ਕਮੈਂਟ ਵੀ ਆਇਆ ਕਿ ਪੈਰ ਤੁਸੀਂ ਕਿਉਂ ਕਿਸੇ ਨੂੰ ਪਾਗਲ ਬਣਾ ਰਹੇ ਹੋ, ਪੰਜਾਹ ਰੁਪਏ ਦਾ ਪੈਰ ਮਿਲਦਾ। ਉਹ ਪੰਜਾਹ ਰੁਪਏ ਦਾ ਪੈਰ ਨਹੀਂ ਮਿਲਦਾ ਜੀ, ਸਿੰਪਲ ਪੈਰ ਹੀ ਪੰਜਾਹ ਰੁਪਏ ਦਾ ਮਿਲਦਾ ਅੰਬਰੇਲਾ ਮਸ਼ੀਨ ਦਾ। ਤੇ ਜਿਹੜੀ ਆਪਣੀ ਜਮਾਂ ਹੀ ਸਿੰਪਲ ਮਸ਼ੀਨ ਹੁੰਦੀ ਆ ਉਹਦਾ ਵੀ ਤੀਹ ਚਾਲੀ ਰੁਪਏ ਦਾ ਪੈਰ ਹੈਗਾ ਆ। ਉਹ ਜਿਹੜਾ ਹੈਗਾ ਪੈਰ ਆਲੇ ਦੁਆਲੇ ਕਈ ਵਾਰੀ ਅਗਲੇ ਨੇ ਵੀਡੀਓ ਨਹੀਂ ਦੇਖੀ ਹੋਣੀ ਹੈ ਨਾ, ਇੱਦਾਂ ਹੀ ਕੁਛ ਬੋਲਤਾ ਹੋਊਗਾ। ਉਹ ਜਿਹੜਾ ਪੈਰ ਹੈ, ਪਹਿਲੀ ਗੱਲ ਤਾਂ ਉਹ ਪੈਰ ਕਿਤੋਂ ਮਿਲਦਾ ਨਹੀਂ ਹੈਗਾ ਜੀ। ਹੁਣ ਵੀ ਅਸੀਂ ਜਿਹੜਾ ਏਜੰਟ ਸਾਨੂੰ ਸਮਾਨ ਦੇ ਕੇ ਜਾਂਦਾ ਹੈ ਨਾ, ਅਸੀਂ ਲੁਧਿਆਣੇ ਤੋਂ ਸਮਾਨ ਮੰਗਵਾਉਣੇ ਹੁੰਦੇ ਹਾਂ, ਉਹਨੂੰ ਮੈਂ ਕਾਫੀ ਟਾਈਮ ਦੀ ਫੋਨ ਕਰ ਰਹੀ ਹਾਂ, ਬਹੁਤ ਭੈਣਾਂ ਦੀ ਦੁਬਾਰਾ ਵੀ ਮੰਗ ਸੀਗੀ, ਤੇ ਉਹ ਪੈਰ ਹਜੇ ਮਿਲ ਨਹੀਂ ਰਹੇ, ਉਹ ਮਿਲਦੇ ਵੀ ਲੁਧਿਆਣੇ ਤੋਂ ਨਹੀਂ ਜੀ। ਹੁਣ ਅਸੀਂ ਜਿਹੜਾ ਹੈਗਾ ਦੋ ਦਰਜਨ ਪੈਰਾਂ ਦੀ ਹੋਰ ਮੰਗਵਾਈ ਹੈਗੀ ਤੇ ਦੋ ਦਰਜਨ ਜਿਹੜੀ ਹੈਗੀ ਲਾਈਟ ਮੰਗਵਾਈ ਹੈ। ਪਹਿਲਾਂ ਵੀ ਆਪਣੇ ਕੋਲੇ ਦੋ ਦਰਜਨ ਸੀਗੀ। ਬਹੁਤ ਜ਼ਿਆਦਾ ਜਿਹੜੇ ਸਾਰੇ ਥਾਵੇਂ ਆਪਾਂ ਨੇ ਕੋਰੀਅਰ ਕਰਵਾਏ ਆ। ਇਹ ਜਿਹੜੀ ਲਾਈਟ ਤੀ ਹੈ ਨਾ ਜੀ, ਇਹ ਆਪਣੀ ਬਹੁਤ ਜ਼ਿਆਦਾ ਸੇਲ ਹੋਈ ਹੈ, ਪੈਰ ਵੀ ਬਹੁਤ ਜ਼ਿਆਦਾ ਸੇਲ ਹੋਏ ਆ, ਸਾਰੇ ਕਿਤੇ ਆਪਣੇ ਪਹੁੰਚੇ ਨੇ, ਕੋਰੀਅਰ ਕਰਾਏ ਆ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ। ਬਹੁਤ ਜਿਹੜੇ ਹੈਗੇ ਬਹੁਤ ਜ਼ਿਆਦਾ ਹੋਰ ਵੀ ਮੈਸੇਜ ਆਏ ਪਏ ਆ ਹਨਾ ਵੀ ਅਸੀਂ ਵੀ ਲਾਈਟ ਲੈਣੀ ਹੈ, ਅਸੀਂ ਵੀ ਪੈਰ ਲੈਣਾ ਆ। ਹਜੇ ਆਪਣੇ ਕੋਲੇ ਹੈ ਨਹੀਂ ਜੀ, ਅਸੀਂ ਕਿਸੇ ਤੋਂ ਵੀ ਪੇਮੈਂਟ ਨਹੀਂ ਪਵਾ ਰਹੇ। ਅਸੀਂ ਪੇਮੈਂਟ ਉਦੋਂ ਪਵਾਉਣੇ ਹੁੰਦੇ ਕਿਉਂਕਿ ਬਹੁਤ ਭੈਣ ਭਾਈ ਕਮੈਂਟ ਕਰ ਰਹੇ ਨੇ ਕਿ ਪੇਮੈਂਟ ਅਸੀਂ ਪਾ ਦਿੰਦੇ ਹਾਂ, ਅਸੀਂ ਕਿਸੇ ਤੋਂ ਪੇਮੈਂਟ ਨਹੀਂ ਲੈ ਰਹੇ ਜੀ, ਕਿਉਂਕਿ ਜਦੋਂ ਆਪਣੇ ਕੋਲੇ ਸਮਾਨ ਪਹੁੰਚ ਗਿਆ ਫਿਰ ਆਪਾਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸਾਂਗੇ, ਵੀਡੀਓ ਦੇ ਜ਼ਰੀਏ ਦੱਸ ਦਾਂਗੇ, ਫਿਰ ਹੀ ਆਪਾਂ ਪੇਮੈਂਟ ਲਵਾਂਗੇ। ਓਨਾ ਚਿਰ ਆਪਾਂ ਕਿਸੇ ਤੋਂ ਪੇਮੈਂਟ ਨਹੀਂ ਲੈ ਰਹੇ ਜੀ। ਇਹ ਤਾਂ ਜਿਹੜੀ ਲਾਈਟ ਆਪਣੇ ਕੋਲੇ ਹੈਗੀ ਹੈ, ਇੱਕ ਹੈਗੀ ਹੈ। ਜਿਹੜਾ ਮੈਂ ਆਪਣੀ ਮਸ਼ੀਨ ਵਾਸਤੇ ਪੈਰ ਮੰਗਵਾਇਆ ਸੀਗਾ, ਉਹ ਵੀ ਕਿਸੇ ਭੈਣ ਨੇ ਇੱਥੋਂ ਹੀ, ਉਹ ਪਿੰਡ ਦੇ ਵਿੱਚੋਂ ਹੀ ਹਨਾ ਲੈ ਲਿਆ ਆਪਾਂ ਤੋਂ, ਚਲੋ ਹਨਾ, ਉਹ ਕਹਿੰਦੇ ਵੀ ਮੈਨੂੰ ਦੇ ਦਿਓ, ਮੈਂ ਕਿਹਾ ਚਲੋ ਅਸੀਂ ਫੇਰ ਲੈ ਲਾਂਗੇ, ਕਿਉਂਕਿ ਸਾਨੂੰ ਵੀ ਸਰਦਾ ਨਹੀਂ ਹੈਗਾ ਜੀ। ਉਹ ਪਾਈਪਿੰਗ ਜਿਹੜੀ ਹੈਗੀ ਉਹਦੇ ਨਾਲ ਬਹੁਤ ਜ਼ਿਆਦਾ ਸਫਾਈ ਨਾਲ ਲੱਗਦੀ ਹੈ, ਤੁਸੀਂ ਦੋਨੇ ਪਾਸੇ ਉਹਨੂੰ ਵਰਤ ਸਕਦੇ ਹੋ। ਜੇ ਕਿਸੇ ਨੇ ਨਹੀਂ ਵੀ ਪਹਿਲਾਂ ਆਪਣੀ ਵੀਡੀਓ ਦੇਖੀ ਹੈ ਨਾ ਲਾਈਟ ਦੀ, ਪੈਰ ਦੀ, ਆਪਣੀ ਉਹ ਵੀਡੀਓ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਦਸ ਕੁ ਦਿਨ ਪਹਿਲਾਂ ਆਪਾਂ ਨੇ ਉਹ ਜਿਹੜੀ ਵੀਡੀਓ ਸ਼ੇਅਰ ਕੀਤੀ ਸੀਗੀ, ਉਹ ਪੈਰ ਬਹੁਤ ਹੀ ਆਸਾਨੀ ਨਾਲ ਜਿਹੜਾ ਹੈਗਾ ਪਾਈਪਿੰਗ ਲਾਉਂਦਾ ਆ।
ਜਿਹੜਾ ਹੈਗਾ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੁੰਦੀ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਪਾਈਪਿੰਗ ਲੱਗਦੀ ਹੈ ਜੀ। ਇੱਕ ਆਪਾਂ ਨੇ ਪਹਿਲਾਂ ਵੀਡੀਓ ਪਾਈ ਸੀਗੀ ਕਿ ਆਪਾਂ ਨੂੰ ਦੁਕਾਨ ਦੇ ਉੱਪਰ ਆਪਣੇ boutique ਤੇ ਹਨਾ ਕਾਰੀਗਰਾਂ ਦੀ ਜ਼ਰੂਰਤ ਹੈ। ਪਤਾ ਜੀ ਬਹੁਤ ਭੈਣਾਂ ਦੇ ਕਮੈਂਟ ਆਏ ਹਨਾ, ਹੁਣ ਵੀ ਕਮੈਂਟ ਆ ਰਹੇ ਨੇ ਕਿ ਸਾਨੂੰ ਵੀ ਕੰਮ ਚਾਹੀਦਾ, ਸਾਨੂੰ ਵੀ ਕੰਮ ਦਿਓ ਹਨਾ। ਅਸੀਂ ਜ਼ਿਆਦਾਤਰ ਜਿਹੜਾ ਹੈਗਾ ਆਪਣੇ ਨੇੜੇ ਤੇੜੇ ਦਿਆਂ ਨੂੰ ਹਨਾ ਕੰਮ ਦਿੰਦੇ ਹਾਂ, ਜਿਹੜੇ ਸਾਡੀ ਉਰੇ ਦੁਕਾਨ ਤੇ ਆ ਕੇ ਕੰਮ ਕਰ ਸਕਦੇ ਨੇ ਉਹਨਾਂ ਲਈ ਆਪਾਂ ਕੰਮ ਦਿੰਦੇ ਹਾਂ ਜੀ। ਕੋਈ ਨਹੀਂ, ਕੰਮ ਸਾਡੇ ਕੋਲੇ ਬਹੁਤ ਜ਼ਿਆਦਾ ਆ। ਹੁਣ ਆਪਾਂ ਨੂੰ ਜਿਹੜੇ ਹੈਗੇ ਕਾਰੀਗਰ ਮਿਲ ਗਏ ਜੀ, ਕਾਰੀਗਰ ਆਪਣੇ ਕੋਲੇ ਹੈਗੇ ਆ, ਜਦੋਂ ਆਪਾਂ ਨੂੰ ਜ਼ਰੂਰਤ ਹੋਊ ਆਪਾਂ ਜ਼ਰੂਰ ਦੱਸਾਂਗੇ। ਹੁਣ ਕਿਹੜੇ ਸਾਨੂੰ ਕਾਰੀਗਰਾਂ ਦੀ ਜ਼ਰੂਰਤ ਹੈ? ਸਾਨੂੰ ਕਢਾਈ ਵਾਲੇ ਕਾਰੀਗਰਾਂ ਦੀ ਜ਼ਰੂਰਤ ਹੈਗੀ ਹੈ ਜੀ, ਜਿਹੜੇ ਆਪਣੇ ਦੇਖੋ ਜਿਹੜੇ ਇਹ ਵਾਲੀ ਮਸ਼ੀਨ ਵਰਕ ਹੁੰਦਾ ਆ ਹਨਾ, ਇਹ ਵਾਲੀ ਕਢਾਈ ਵਾਲੇ ਆਪਾਂ ਨੂੰ ਕਾਰੀਗਰਾਂ ਦੀ ਜ਼ਰੂਰਤ ਹੈਗੀ ਹੈ। ਵੈਸੇ ਤਾਂ ਸਾਡੇ ਕਾਰੀਗਰ ਹੈਗੇ ਆ ਜੀ ਮਲੇਰਕੋਟਲੇ, ਸਾਨੂੰ ਮਲੇਰਕੋਟਲੇ ਦੂਰ ਪੈ ਜਾਂਦਾ ਥੋੜ੍ਹਾ ਜਿਹਾ ਹਨਾ। ਅਸੀਂ ਚਾਹੁੰਦੇ ਹਾਂ ਵੀ ਜੇ ਕੋਈ ਸਾਡੇ ਨੇੜੇ ਤੇੜੇ ਦੇ ਪਿੰਡਾਂ 'ਚੋਂ ਸਾਨੂੰ ਮਿਲ ਜੇ ਹਨਾ ਕਾਰੀਗਰ। ਚਲੋ ਜਿਵੇਂ ਮੇਰੀ ਭੈਣਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ ਹਨਾ, ਨਾਲੇ ਉਹਨਾਂ ਨੂੰ ਵੀ ਜਿਹੜਾ ਹੈਗਾ ਸਪੋਰਟ ਮਿਲੂਗੀ ਹਨਾ, ਕੰਮ ਮਿਲੂਗਾ ਤੇ ਸਾਨੂੰ ਵੀ ਸੌਖਾ ਹੋ ਜੂ। ਕਿਉਂਕਿ ਮਲੇਰਕੋਟਲੇ ਸਾਨੂੰ ਥੋੜ੍ਹਾ ਦੂਰ ਪੈ ਜਾਂਦਾ ਜੀ ਮਲੇਰਕੋਟਲਾ, ਸਾਨੂੰ ਉੱਥੇ ਕੱਪੜੇ ਪਹਿਲਾਂ ਦੇ ਕੇ ਆਉਣੇ ਪੈਂਦੇ ਨੇ, ਫਿਰ ਫੜ ਕੇ ਲਿਆਉਣੇ ਪੈਂਦੇ ਨੇ। ਅਸੀਂ ਕਹਿੰਦੇ ਹਾਂ ਵੀ ਸਾਡੇ ਨੇੜੇ ਤੇੜੇ ਦੇ, ਅਸੀਂ ਜਿਹੜਾ ਸਾਡਾ ਪਿੰਡ ਹੈਗਾ ਜੀ ਬਾਦਸ਼ਾਹਪੁਰ, ਧੂਰੀ ਤੇ ਸ਼ੇਰਪੁਰ ਦੇ ਵਿੱਚ ਪੈ ਜਾਂਦਾ। ਜੇ ਕੋਈ ਨੇੜੇ ਤੇੜੇ ਦੀ ਹਨਾ ਕਢਾਈ ਦਾ ਕੰਮ ਕਰਦੀ ਹੈ ਭੈਣ ਘਰੇ, ਉਹ ਸਾਡੇ ਨਾਲ ਜਿਹੜਾ ਹੈਗਾ ਇੰਸਟਾਗ੍ਰਾਮ ਤੇ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਕਰ ਸਕਦੀ ਹੈ ਜੀ। ਆਪਣੀ ਇੰਸਟਾਗ੍ਰਾਮ I D ਹੈਗੀ ਹੈ Kaur Sandhu vlogs ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ I D ਹੈਗੀ ਹੈ, ਉਹਦੇ ਤੋਂ ਸਾਨੂੰ ਮੈਸੇਜ ਵਗੈਰਾ ਕਰ ਸਕਦੀ ਹੈ। ਆਪਾਂ ਨੂੰ ਕਢਾਈ ਵਾਲੇ, ਚਾਹੇ ਕੋਈ ਭੈਣ ਹੈ ਚਾਹੇ ਕੋਈ ਵੀਰ ਹੈ ਹਨਾ, ਤੇ ਆਪਾਂ ਨੂੰ ਕਢਾਈ ਵਾਲੇ ਕਾਰੀਗਰਾਂ ਦੀ ਜ਼ਰੂਰਤ ਹੈ ਜੀ। ਅਸੀਂ ਜਿਹੜਾ ਹੈਗਾ ਮੂਹਰੀ ਵਰਕ, ਸੂਟ ਵਰਕ, ਜਿੱਦਾਂ ਸਾਡੇ boutique ਤੇ ਹਨਾ ਕਢਾਈ ਵੀ ਅਸੀਂ ਕਢਾਈ ਕਰਵਾਉਂਦੇ ਰਹਿੰਦੇ ਹਾਂ, ਅਸੀਂ ਆਪਣੇ ਵੀ ਸੂਟ ਤਿਆਰ ਕਰਵਾਉਂਦੇ ਹਾਂ ਤੇ ਜਿਹੜੇ ਸਾਡੇ ਤੋਂ ਸਿਲਾਈ ਕਰਵਾਉਂਦੇ ਨੇ ਉਹ ਵੀ ਹਨਾ ਪੱਕੇ ਕਰਵਾਉਂਦੇ ਨੇ, ਆਪਣੀ ਕਢਾਈ ਵਗੈਰਾ ਮੰਗਦੇ ਨੇ। ਪਰ ਪਲੀਜ਼ ਮੈਂ ਇੰਨੀ ਕੁ ਬੇਨਤੀ ਕਰਦੀ ਹਾਂ, ਜਿਹਦਾ ਵਧੀਆ ਫਿਨਿਸ਼ਿੰਗ ਦਾ ਕੰਮ ਹੋਵੇ ਜੀ ਹਨਾ, ਉਹ ਭੈਣ ਭਾਈ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਕਰਿਓ, ਕਿਉਂਕਿ ਆਪਾਂ ਨੂੰ ਸਫਾਈ ਦਾ ਕੰਮ ਚਾਹੀਦਾ ਹੈ ਨਾ। ਕਿਉਂਕਿ ਸਾਡੇ ਕੱਪੜੇ ਜਿਹੜੇ ਹੈਗੇ ਨੇ ਬਾਹਰ ਵਗੈਰਾ ਜਾਂਦੇ ਆ ਹਨਾ, ਆਪਾਂ ਕਿਸੇ ਦਾ ਵੀ ਵਿਸ਼ਵਾਸ ਨਹੀਂ ਤੋੜਨਾ ਚਾਹੁੰਦੇ, ਅਗਲਾ ਸਾਡੇ ਤੇ ਵਿਸ਼ਵਾਸ ਕਰਦਾ ਤੇ ਅਸੀਂ ਚਲੋ ਅਗਲੇ ਤੇ ਕਰੀਏ। ਪਹਿਲਾਂ ਅਸੀਂ ਉਹਨਾਂ ਦਾ ਕੰਮ ਦੇਖਾਂਗੇ, ਜੇ ਸਾਨੂੰ ਪਸੰਦ ਆਊਗਾ ਅਸੀਂ ਉਹਨਾਂ ਨੂੰ ਵਰਕ ਵਾਸਤੇ ਸੂਟ ਦੇ ਦਿਆ ਕਰਾਂਗੇ। ਕੋਈ ਗੱਲ ਨਹੀਂ, ਜੇ ਕੋਈ ਬੜੀਆਂ ਮਸ਼ੀਨਾਂ ਵਾਲਾ ਹੈਗਾ ਅਸੀਂ ਇਕੱਠੇ ਵੀ ਸੂਟ ਦਿੰਦੇ ਹਾਂ ਹਨਾ, ਵੀ ਜਿਵੇਂ ਅਗਲਾ ਕਹਿੰਦਾ ਤਿੰਨ ਸੂਟ ਜਾਂ ਛੇ ਸੂਟ ਇਕੱਠੇ ਚੜ੍ਹਦੇ ਆ ਮਸ਼ੀਨ ਤੇ, ਉਹ ਵੀ ਅਸੀਂ ਦੇ ਸਕਦੇ ਹਾਂ। ਜਿਵੇਂ ਹੁਣ ਅਸੀਂ ਮਲੇਰਕੋਟਲੇ ਤੋਂ ਕਢਾਈ ਕਰਾਉਂਦੇ ਤੇ ਉੱਥੇ ਛੇ ਛੇ ਸੂਟ ਮਸ਼ੀਨ ਤੇ ਇਕੱਠੇ ਚੜ੍ਹਦੇ ਤੇ, ਕਿਉਂਕਿ ਕਲਰ ਅਲੱਗ ਅਲੱਗ ਹੋ ਜਾਂਦੇ ਤੇ ਹਨਾ, ਤੇ ਉੱਥੋਂ ਵੀ ਅਸੀਂ ਇੱਦਾਂ ਹੀ ਵਰਕ ਕਰਵਾਉਣੇ, ਉਹ ਵੀ ਬਹੁਤ ਸੋਹਣਾ ਫਿਨਿਸ਼ਿੰਗ ਦਾ ਕੰਮ ਕਰਦੇ ਆ। ਚਲੋ ਉਹਨਾਂ ਦਾ ਕੰਮ ਸਾਡਾ ਦੇਖਿਆ ਪਾਖਿਆ, ਅਸੀਂ ਕਹਿੰਦੇ ਹਾਂ ਜੀ ਚਲੋ ਕਿਸੇ ਹੋਰ ਭੈਣ ਦੀ ਮਦਦ ਹੋ ਸਕੇ ਹਨਾ। ਤੇ ਜਿਵੇਂ ਸਿਲਾਈ ਵਾਲੇ, ਸਿਲਾਈ ਵਾਸਤੇ ਬਹੁਤ ਭੈਣਾਂ ਦੇ ਕਮੈਂਟ ਹੁਣ ਵੀ ਆ ਰਹੇ ਨੇ ਕਿ ਸਾਨੂੰ ਸਿਲਾਈ ਦੇ ਦਿਓ, ਸਾਨੂੰ ਸਿਲਾਈ ਦੇ ਦਿਓ, ਕਿਉਂਕਿ ਅਸੀਂ ਸਿਲਾਈ ਤਾਂ ਤੁਹਾਨੂੰ ਦੇ ਦਈਏ ਜੀ। ਇੱਕ ਭੈਣ ਦਾ ਬਹੁਤ ਦੂਰ ਤੋਂ ਨੇ ਉਹ, ਨਵੇਂ ਸ਼ਹਿਰ ਤੋਂ ਕਹਿੰਦੇ ਤੇਗੇ, ਤੇ ਐਡੀ ਦੂਰ ਅਸੀਂ ਕਿਵੇਂ ਸਿਲਾਈ ਦੇਵਾਂਗੇ ਜੀ? ਕੋਰੀਅਰ ਕਰਾਉਂਦੀ ਪਹਿਲਾਂ ਅਸੀਂ ਤੁਹਾਨੂੰ ਕੋਰੀਅਰ ਕਰਾਵਾਂਗੇ, ਫਿਰ ਤੁਸੀਂ ਸਾਨੂੰ ਕਰਾਵੋਗੇ, ਹਫ਼ਤਾ ਜਿਹੜਾ ਹੈਗਾ ਰਸਤੇ 'ਚ ਹੀ ਨਿਕਲ ਜਾਣਾ ਹੈ ਨਾ। ਅਸੀਂ ਚਾਹੁੰਦੇ ਹਾਂ ਵੀ ਚਲੋ ਨੇੜੇ ਤੇੜੇ ਦੇ ਨੂੰ ਜਿਹੜਾ ਹੈਗਾ ਰੁਜ਼ਗਾਰ ਮਿਲ ਜੇ ਹੈ ਨਾ। ਹੁਣ ਜੇ ਪਿੰਡ ਦੇ ਵਿੱਚੋਂ ਵੀ ਮੇਰੀਆਂ ਕੁੜੀਆਂ ਰੱਖੀਆਂ ਹੋਈਆਂ ਨੇ, ਬਾਹਰੋਂ ਵੀ ਕਾਰੀਗਰ ਹੈਗਾ, ਟੇਲਰ ਹੈਗਾ, ਤੇ ਉਹ ਵੀ ਆਪਣੇ ਆਪ ਜਿਹੜਾ ਹੈਗਾ ਆਪਣੀ ਸ਼ੋਪ ਤੋਂ ਆ ਕੇ ਕੰਮ ਲੈ ਕੇ ਜਾਂਦੇ ਆ। ਚਲੋ ਕਾਰੀਗਰਾਂ ਦਾ ਤਾਂ ਕੰਮ ਵਧੀਆ ਹੀ ਹੁੰਦਾ ਹੈ ਨਾ। ਜੇ ਹੁਣ ਕੁੜੀਆਂ ਵੀ ਰੱਖੀਆਂ ਨੇ ਅਸੀਂ ਇੱਥੇ ਇੱਥੇ ਮੈਂ ਆਪਦੀ ਨਿਗਾਹ 'ਚ ਰੱਖ ਕੇ ਕੰਮ ਕਰਵਾਉਣੀ ਆ, ਕਿਉਂਕਿ ਮੈਨੂੰ ਸਫਾਈ ਦਾ ਕੰਮ ਚਾਹੀਦਾ ਹੁੰਦਾ ਹੈ ਨਾ। ਤੇ ਮਾੜਾ ਮੋਟਾ ਜੇ ਹੁੰਦਾ ਇੱਧਰ ਉੱਧਰ ਉਹ ਦੱਸ ਕੇ ਵੀ ਕਰਵਾ ਸਕਦੇ ਆ। ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਤੱਕ ਕੋਈ ਲਾਂਭਾ ਨਹੀਂ ਆਇਆ ਜੀ। ਅਸੀਂ ਚਾਹੁੰਦੇ ਹਾਂ ਨਾ ਕਦੇ ਵੀ ਨਾ ਆਵੇ ਲਾਂਭਾ। ਤੇ ਚਲੋ ਗਾਹਕ ਦਾ ਵਿਸ਼ਵਾਸ ਬਣਿਆ ਹੋਇਆ। ਕੰਮ ਆਪਣੇ ਕੋਲੇ ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਹੀ ਜ਼ਿਆਦਾ ਆਪਣੇ ਕੋਲੇ ਕੰਮ ਹੈਗਾ ਸਿਲਾਈ ਦਾ। ਹੁਣ ਜਿਹੜੀ ਅੱਜ ਵੀਡੀਓ ਸੀਗੀ, ਇੱਕ stand ਬਾਰੇ ਤੀ, ਇੱਕ ਸਾਨੂੰ ਜਿਹੜਾ ਕਢਾਈ ਵਾਲਾ ਕਾਰੀਗਰ ਚਾਹੀਦਾ ਜੀ ਉਹਦੇ ਬਾਰੇ ਹੈ। ਪਲੀਜ਼ ਜੇ ਕੋਈ ਭੈਣ ਕਰਦੀ ਹੈ ਨਾ ਕੰਮ ਜਾਂ ਕੋਈ ਭਾਈ ਕਰਦਾ, ਉਹ ਸਾਡੇ ਨਾਲ ਕੰਟੈਕਟ ਜ਼ਰੂਰ ਕਰੇ ਜੀ। ਆਪਾਂ ਜਿਹੜਾ ਹੈਗਾ ਚਲੋ ਜਿਹੋ ਜਿਹਾ ਆਪਣੇ ਕੋਲੇ ਕੰਮ ਹੋਊਗਾ ਆਪਾਂ ਜ਼ਰੂਰ ਦੇਵਾਂਗੇ, ਕਿਉਂਕਿ ਕਢਾਈ ਦਾ ਕੰਮ ਆਪਣੇ ਕੋਲੇ ਕਾਫੀ ਹੁੰਦਾ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੱਕ ਵਾਰੀ ਮੈਂ ਫੇਰ ਦੱਸਦੀ ਹਾਂ, ਆਪਣੀ ਇੰਸਟਾਗ੍ਰਾਮ I D ਹੈਗੀ ਹੈ Kaur Sandhu vlogs ਦੇ ਨਾਮ ਤੋਂ ਆਪਣੀ ਇੰਸਟਾਗ੍ਰਾਮ I D ਹੈ ਜੀ। ਉਹਦੇ ਤੇ ਵੀ ਤੁਸੀਂ ਸਾਡੇ ਨਾਲ ਮੈਸੇਜ ਕਰਕੇ ਹੈ ਨਾ ਗੱਲ ਕਰ ਗੱਲਬਾਤ ਕਰ ਸਕਦੇ ਹੋ। ਉਹਦੇ ਤੇ ਤੁਸੀਂ ਸਾਡੇ ਨਾਲ ਕਿਵੇਂ ਮਰਜ਼ੀ ਕੰਟੈਕਟ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਹੈ ਨਾ। ਬਾਕੀ ਆਪਣਾ ਪਿੰਡ ਪੈ ਜਾਂਦਾ ਜੀ ਬਾਦਸ਼ਾਹਪੁਰ ਪਿੰਡ ਹੈ ਆਪਣਾ, ਪਿੰਡ ਦੇ ਵਿੱਚ ਹੀ ਆਪਣਾ boutique ਹੈ ਤੇ ਧੂਰੀ ਤੇ ਸ਼ੇਰਪੁਰ ਦੇ ਵਿੱਚ ਪੈ ਜਾਂਦਾ ਜੀ ਇਹ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ।